ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਖਾਸ ਤੌਰ ਦੇ ਉੱਤੇ ਲੰਘੇ ਦਿਨ ਜਦੋਂ ਅਮਨ ਅਰੋੜਾ ਦੁਬਾਰਾ ਪ੍ਰੈਸ ਕਾਨਫਰੰਸ ਕਰਦੇ ਨੇ, ਉਹਦੇ ਵਿੱਚ ਉਹ ਕਹਿੰਦੇ ਕਿ ਪ੍ਰਤਾਪ ਸਿੰਘ ਬਾਜਵਾ ਕਰਕੇ ਉਹਨਾਂ ਨੂੰ ਪਰਸਨਲ ਹੋਣਾ ਪੈ ਗਿਆ, ਥੋੜੀ ਪਰਸਨਲ ਗੱਲ ਕਰਨੀ ਪੈ ਗਈ, ਅਤੀਤ ਯਾਦ ਕਰਾ ਦਿੰਦੇ ਨੇ, ਪੁਰਾਣਾ ਸਮਾਂ ਯਾਦ ਕਰਾ ਦਿੰਦੇ ਨੇ। ਇੱਥੋਂ ਤੱਕ ਕਹਿ ਦਿੰਦੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਦੇ ਸਮਗਲਰਾਂ ਨਾਲ ਲਿੰਕ ਰਹੇ ਨੇ, Smugglers ਉਹਨਾਂ ਦੇ ਕੰਟੈਕਟ ਦੇ ਵਿੱਚ ਰਹੇ ਨੇ। ਕੀ ਇਹ ਸੱਚ ਹੈ? ਇਹ 'ਚ ਕੀ ਸੱਚਾਈ ਹੈ? ਕਿਹੜੇ Smugglers ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਲਿੰਕ ਸੀਗੇ? ਅਤੀਤ ਕੀ ਕਹਿੰਦਾ ਆ? ਅਮਨ ਅਰੋੜਾ ਕੀ ਯਾਦ ਕਰਾਉਣਾ ਚਾਹੁੰਦੇ ਨੇ? ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਹਿਬ, ਜੋ ਗੱਲ ਅਮਨ ਅਰੋੜਾ ਪੰਜਾਬ ਪ੍ਰਧਾਨ ਨੇ ਕੱਲ ਆਖੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਕਿਸੇ ਸਮਗਲਰ ਦੇ ਨਾਲ ਜਾਂ Smugglers ਦੇ ਨਾਲ ਲਿੰਕ ਰਹੇ ਨੇ, ਕਿਹੜੇ Smugglers ਨੇ ਡਾਕਟਰ ਸਾਹਿਬ ਉਹ?
ਦੇਖੋ, ਉਹਨਾਂ ਨੇ ਕਈ ਗੱਲਾਂ ਕਹੀਆਂ ਕੱਲ ਅਮਨ ਅਰੋੜਾ ਨੇ। ਇੱਕ ਤਾਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ 2014 ਦੀ ਇੱਕ ਚਿੱਠੀ ਨੂੰ ਰਿਪੀਟ ਕੀਤਾ ਬਈ ਕੈਪਟਨ ਅਮਰਿੰਦਰ ਸਿੰਘ ਨੇ 2014 ਦੇ ਵਿੱਚ 3 ਪੇਜਾਂ ਦੀ ਚਿੱਠੀ ਅਖਿਲ ਭਾਰਤੀ ਕਾਂਗਰਸ ਕਮੇਟੀ ਦੀ ਪ੍ਰਧਾਨ ਸੋਨੀਆ ਗਾਂਧੀ ਨੂੰ ਲਿਖੀ ਸੀ, ਜਿਹਦੇ 'ਚ ਉਹਨੇ ਲਿਖਿਆ ਸੀਗਾ ਬਈ ਪ੍ਰਤਾਪ ਬਾਜਵੇ ਦੇ ਲਿੰਕ ਟੈਰਰਿਸਟ, ਡਰੱਗ ਸਮਗਲਰ ਤੇ ਫੇਕ ਕਰੰਸੀ ਵਾਲਿਆਂ ਨਾਲ ਹੈ। ਔਰ ਉਹਨਾਂ ਨੇ ਕਿਹਾ ਬਈ ਇਹ ਕਾਂਗਰਸ ਲਈ ਬਹੁਤ ਵੱਡੀ ਡੈਮੇਜ ਹੋਏਗਾ ਵੀ ਪ੍ਰਤਾਪ ਬਾਜਵੇ ਨਾਲ ਐਡੇ ਵੱਡੇ ਲਿੰਕ ਹੈ ਤੇ ਅਸੀਂ ਇਹਨੂੰ ਐਸਟੈਬਲਿਸ਼ ਕਰ ਰਹੇ ਹਾਂ, ਅਸੀਂ ਇਹਨੂੰ ਪ੍ਰਮੋਟ ਕਰ ਰਹੇ ਹਾਂ। ਬੜਾ ਹੋ ਹੱਲਾ ਵੀ ਮਚਿਆ, ਕਾਂਗਰਸੀਆਂ ਨੇ ਇਹਨੂੰ ਥੋੜਾ ਹਥਿਆਰ ਵੀ ਬਣਾਇਆ। ਉਸ ਤੋਂ ਕਰੀਬ 9-10 ਸਾਲਾਂ ਬਾਅਦ ਪੰਜਾਬ ਵਿਧਾਨ ਸਭਾ 'ਚ ਵੀ ਉਸੇ ਚਿੱਠੀ ਦਾ ਜ਼ਿਕਰ ਹੋਇਆ ਬਈ ਜਦੋਂ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਪ੍ਰਤਾਪ ਬਾਜਵੇ ਨਾਲ ਉਹ ਗੱਲ ਕਰਦੇ ਕਰਦੇ ਤੂੰ ਦਾ ਵਰਡ ਦਾ ਇਸਤੇਮਾਲ ਕੀਤਾ। ਚਲੋ ਖੈਰ ਉਹ ਚਿੱਠੀ ਦਬ ਗਈ, ਤੂੰ ਜ਼ਿਆਦਾ ਪਪੂਲਰ ਹੋ ਗਿਆ, ਤੂੰ ਦੇ ਉੱਤੇ ਰੌਲਾ ਜ਼ਿਆਦਾ ਪੈ ਗਿਆ ਵੀ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ ਜੀ, ਕਾਂਗਰਸ ਨੇ ਹੋਰ ਪਾਸੇ ਮੁੱਦਾ ਡਿਵਰਟ ਕਰ ਲਿਆ। ਲੇਕਿਨ ਗੱਲ ਜਿਹੜੀ ਤੱਥ ਹੈਗੇ ਆ, ਤੱਥਾਂ ਦੇ ਉੱਤੇ ਜ਼ਰੂਰ ਮੈਂ ਗੱਲ ਕਰਨਾ। ਮੈਨੂੰ ਇਹ ਜਿਹੜੀ ਭਾਸ਼ਾ ਤੂੰ ਤੜਾਕੇ ਦੇ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਪੰਜਾਬ ਦੇ ਮੁੱਦੇ ਡਰੱਗ ਨੇ, ਪੰਜਾਬ ਦੇ ਮੁੱਦੇ ਸਮਗਲਿੰਗ ਹੈ, ਪੰਜਾਬ ਦੇ ਮੁੱਦੇ ਪੰਜਾਬ ਦੀ ਜਵਾਨੀ ਹੈ। ਇਹ ਮੁੱਦੇ ਨੇ, ਇਸ ਕਰਕੇ ਮੇਰਾ ਗੱਲ ਕਰਨਾ ਬਣਦਾ ਹੈ। ਪੰਜਾਬ ਦਾ ਮੁੱਦਾ, ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਅੱਤਵਾਦ ਵੱਲ ਜਾਣਾ, ਇਹ ਵੀ ਬੜਾ ਵੱਡਾ ਮੁੱਦਾ ਹੈਗਾ। ਦੇਖੋ, ਤੁਹਾਨੂੰ ਯਾਦ ਹੋਏਗਾ ਸੁਮੇਧ ਸਿੰਘ ਸੈਣੀ ਤੇ ਬੰਬ ਫਟਿਆ ਸੀ, ਤੇ ਸੁਮੇਧ ਸਿੰਘ ਸੈਣੀ ਤੇ ਜਦੋਂ ਬੰਬ ਫਟਿਆ ਤੇ ਉਹਨਾਂ ਨੇ ਇੱਕ ਮੁਲਤਾਨੀ ਨੂੰ ਚੱਕਿਆ ਚੰਡੀਗੜ੍ਹ ਦੇ ਵਿੱਚੋਂ, ਤੇ ਜਿਹੜਾ ਆਈਏਐਸ ਅਫਸਰ ਦਾ ਮੁੰਡਾ ਸੀ, ਤੇ ਬਾਅਦ ਦੇ ਵਿੱਚ ਉਹਦਾ ਜਿਹਦੇ ਉੱਤੇ ਸੁਮੇਧ ਸਿੰਘ ਸੈਣੀ ਤੇ ਪਰਚਾ ਦਰਜ ਹੈ। ਜਦੋਂ ਉਹਦੀ ਤਫਤੀਸ਼ ਚੱਲੀ, ਇਨਵੈਸਟੀਗੇਸ਼ਨ ਹੋਈ, ਤੇ ਬਾਜਵਾ ਜਿਹੜੇ ਪ੍ਰਤਾਪ ਬਾਜਵਾ, ਇਹ ਇੰਗਲੈਂਡ ਸੀ ਉਦੋਂ, ਉਸ ਦਿਨ ਇੰਗਲੈਂਡ ਸੀ ਇਹ, ਜਦੋਂ ਉਹ ਚੱਕਿਆ ਤੇ ਇਹਨਾਂ ਦੇ ਬਾਈ ਦਾ ਨਾਮ ਆ ਗਿਆ ਇਨਵੈਸਟੀਗੇਸ਼ਨ 'ਚ, ਤੇ ਇਹਦੇ ਭਰਾ ਨੂੰ ਸਵੇਰੇ ਚੁੱਕ ਕੇ ਲੈ ਗਏ ਸੁਮੇਧ ਸਿੰਘ ਸੈਣੀ ਦੀ ਪੁਲਿਸ ਚੱਕ ਕੇ ਲੈ ਗਈ ਤੇ ਘਰ ਅਫਰਾ ਤਫਰੀ ਮਚ ਗਈ। ਪ੍ਰਤਾਪ ਬਾਜਵਾ ਉਦੋਂ ਇੰਗਲੈਂਡ ਸੀਗੇ। ਮੁੜ ਕੇ ਕੁਝ ਕਾਂਗਰਸੀ ਲੀਡਰਾਂ ਨੇ, ਜਿਨ੍ਹਾਂ ਵਿੱਚ ਰਾਣਾ ਗੁਰਜੀਤ ਵੀ ਸੀਗੇ, ਹੋਰ ਵੀ ਸੀਗੇ, ਮੈਂ ਚਲੋ ਸਾਰਿਆਂ ਦੇ ਨਾਂ ਨਹੀਂ ਲੈਣੇ, ਤੇ ਇਹ ਮੁੜ ਕੇ ਉਹਦੇ ਕੰਨੀ ਗਏ ਜਿਹੜੇ ਮੁਕਤਸਰ ਦੇ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਹੋਏ ਨੇ ਹਰਚਰਨ ਬਰਾੜ। ਇਹਨਾਂ ਨੇ ਹਰਚਰਨ ਬਰਾੜ ਨੂੰ ਜਾ ਕੇ ਕਨਵਿੰਸ ਕੀਤਾ ਕਿ ਪ੍ਰਤਾਪ ਬਾਜਵੇ ਦੇ ਬਾਈ ਨੂੰ ਚੱਕ ਕੇ ਲੈ ਗਏ ਆ ਤੇ ਆਪਾਂ ਉਹਦੀ ਮਦਦ ਕਰਨੀ ਆ।
ਫਤਿਹ ਜੰਗ ਬਾਜਵਾ ਦੀ।
ਹਾਂ, ਟਿੰਮਾ, ਟਿੰਮਾ ਕਹਿੰਦੇ ਉਹਨੂੰ, ਫਤਿਹ ਜੰਗ ਬਾਜਵਾ ਨੂੰ ਟਿੰਮਾ ਕਹਿੰਦੇ ਆ।
ਅੱਛਾ ਜੀ।
ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਉੱਘੇ ਲੀਡਰ ਨੇ, ਵੀ ਆਪਾਂ ਮਦਦ ਕਰੀਏ। ਫਿਰ ਹਰਚਰਨ ਬਰਾੜ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਾਅਦ ਚ ਬਣੇ, ਉਹਨਾਂ ਨੇ ਸੁਮੇਧ ਸਿੰਘ ਸੈਣੀ ਤੋਂ ਉਹਨੂੰ ਰਿਲੀਜ਼ ਕਰਵਾਇਆ। ਪੁੱਛਗਿੱਛ ਤਾਂ ਹੋਈ ਨਾ, ਕੋਈ ਹੋਈ ਗੱਲ ਤੇ ਉਹ ਟਿੰਮੇ ਨੂੰ ਲੈ ਕੇ ਗਏ ਤੇ ਉਹਨੂੰ ਉੱਥੋਂ ਫਿਰ ਛੱਡਿਆ ਗਿਆ ਰਾਤ ਦੇ ਟਾਈਮ। ਫਿਰ ਮੈਨੂੰ ਲੱਗਦਾ ਹੈ ਕਿ ਉਸ ਤੋਂ ਬਾਅਦ ਬੜਾ ਹੋ ਹੱਲਾ ਮਚਿਆ। 2000 ਮੇਰੇ ਕੋਲ 5-6 ਦੀ ਗੱਲ ਹੈ, ਇੱਕ ਬੀਬੀ ਵੀ ਹੈਰੋਇਨ ਦੇ ਨਾਲ ਫੜੀ ਗਈ, ਤੇ ਜਦੋਂ ਹੈਰੋਇਨ ਦੇ ਨਾਲ ਫੜੀ ਗਈ ਤੇ ਉਦੋਂ ਵਿਰਕ ਸੀਗੇ ਪੰਜਾਬ ਦੇ ਡੀਜੀਪੀ, ਤੇ ਮੈਨੂੰ ਲੱਗਦਾ ਹੈ ਕਿ ਉਦੋਂ ਵੀ ਬੜਾ ਰੌਲਾ ਰੱਪਾ ਪਿਆ, ਤੇ ਉਹ ਮੈਨੂੰ ਦੱਸਣ ਦੀ ਲੋੜ ਨਹੀਂ ਉਹਦੇ ਕਨੈਕਸ਼ਨ ਕਿਹਦੇ ਨਾਲ ਸੀ ਤੇ ਉਹ ਬੀਬੀ ਨੂੰ ਕਿਹਨੇ ਛਡਾਇਆ। ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਚੀਜ਼ਾਂ ਨੂੰ ਹੀ ਆਧਾਰ ਬਣਾ ਕੇ ਪ੍ਰਤਾਪ ਬਾਜਵੇ ਦੇ ਖਿਲਾਫ ਇਹ ਚਿੱਠੀ ਕਾਂਗਰਸ ਦੀ ਹਾਈ ਕਮਾਨ ਨੂੰ ਲਿਖੀ ਸੀ ਕਿ ਇਹ ਬਹੁਤ ਬੁਰਾ ਹਾਲ ਹੋਏਗਾ, ਆਪਾਂ ਇੱਦਾਂ ਦੇ ਲੋਕ ਜਿਹੜੇ ਅਤੀਤ 'ਚ ਸੋਨੇ ਦੀ ਸਮਗਲਿੰਗ ਜਾਂ ਜਿਨ੍ਹਾਂ ਦਾ ਤਾਰ ਅੱਤਵਾਦ ਦੇ ਨਾਲ, ਜਿਨ੍ਹਾਂ ਦੇ ਤਾਰ ਨਾਰਕੋਟਿਕ ਸਮਗਲਿੰਗ ਨਾਲ ਜੁੜੇ ਹੋਏ ਆ, ਅਸੀਂ ਇਹਨਾਂ ਨੂੰ ਜਿਹੜਾ ਪ੍ਰਮੋਟ ਕਰ ਰਹੇ ਹਾਂ, ਅਸੀਂ ਇਹਨਾਂ ਨੂੰ ਕਾਂਗਰਸ ਦੇ ਅਹੁਦੇਦਾਰ ਲਾ ਰਹੇ ਹਾਂ। ਬਾਅਦ 'ਚ ਬੜਾ ਹੋ ਹੱਲਾ ਮਚਿਆ ਔਰ ਹੁਣ ਵੀ ਉਸੇ ਚੀਜ਼ਾਂ 'ਤੇ ਫਿਰ ਰਿਪੀਟ ਹੋ ਗਿਆ। ਪੰਜਾਬ 'ਚ aam admi party ਦੇ ਪ੍ਰਧਾਨ ਜਿਹੜੇ ਅਮਨ ਅਰੋੜਾ ਨੇ ਔਰ ਪੰਜਾਬ ਦੇ ਮੰਤਰੀ ਨੇ, ਉਹਨਾਂ ਨੇ ਖੁੱਲ੍ਹ ਕੇ ਇਹਦੇ ਉੱਤੇ ਬੋਲਿਆ ਕਿ ਮੈਂ ਉਧੇੜ ਕੇ ਰੱਖ ਦਿਆਂਗਾ, ਮੇਰੇ ਨਾਲ ਇਕੱਲੇ ਬੈਠ ਕੇ ਗੱਲ ਕਰ ਲੈਣ। ਤੱਥ ਪਏ ਨੇ ਸਾਹਮਣੇ, ਜਦੋਂ ਸਬੂਤ ਸਾਹਮਣੇ ਹੋਣ ਫਿਰ ਕਿਹਨੇ ਬੋਲਣਾ। ਜਿਹੜੀਆਂ ਗੱਲਾਂ ਮੈਂ ਕਰ ਦਿੱਤੀਆਂ, ਇਹ ਗੱਲਾਂ ਗੱਲਾਂ ਲੁਕਣੀਆਂ ਥੋੜ੍ਹਾ, ਇਹ ਗੱਲਾਂ ਤਾਂ ਜੱਗ ਜ਼ਾਹਰ ਹੈ। ਤੇ ਇਸ ਕਰਕੇ ਪ੍ਰਤਾਪ ਬਾਜਵਾ ਮੈਨੂੰ ਲੱਗਦਾ ਕਿ ਜਿਹੜੇ 32 ਬੰਬ ਹਜੇ ਪੰਜਾਬ 'ਚ ਪਏ ਨੇ, ਉਹਨਾਂ 'ਚ ਫਸ ਗਏ ਨੇ ਬਹੁਤ ਬੁਰੀ ਤਰ੍ਹਾਂ। ਕਾਂਗਰਸ ਪੂਰੀ ਤਰ੍ਹਾਂ ਖੁੱਲ੍ਹ ਕੇ ਵੀ ਨਹੀਂ ਇਹਨਾਂ ਦੇ ਨਾਲ ਆ ਰਹੀ। ਅੱਗੋਂ ਪੁਰਾਣੇ ਜਿਹੜੇ ਆ ਉਹ ਗੜੇ ਮੁਰਦੇ ਜਿਹੜੇ ਪਏ ਆ ਉਖੜਨੇ ਸ਼ੁਰੂ ਹੋ ਗਏ ਆ ਤੇ ਲਿੰਕ ਐਸਟੈਬਲਿਸ਼ ਹੋਈ ਜਾਂਦੇ ਆ। ਤੇ ਉਹੀ ਮੰਨ ਲਓ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਵੀ ਰਹੇ ਨੇ, ਉਹ ਚਿੱਠੀ ਵੀ ਇੱਕ aam admi party ਆਧਾਰ ਬਣਾਏਗੀ ਕੋਰਟ 'ਚ, ਲਓ ਜੀ ਇਹਨਾਂ ਦੇ ਅਤੀਤ ਦੇ ਵਿੱਚ ਇਹਨਾਂ ਦੇ ਹੀ ਮੁੱਖ ਮੰਤਰੀ ਇਹਨਾਂ ਤੇ ਹੀ ਐਲੀਗੇਸ਼ਨ ਲਗਾਉਂਦੇ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਅੱਗੋਂ ਜਿਹੜੀਆਂ ਚੁਣੌਤੀਆਂ ਹੈਗੀਆਂ ਪ੍ਰਤਾਪ ਬਾਜਵੇ ਲਈ ਵਧਣ ਵਾਲੀਆਂ। ਦੂਜਾ, ਹਾਈ ਕੋਰਟ ਨੇ ਪ੍ਰਤਾਪ ਬਾਜਵੇ ਦੀ ਸਟੇਟਮੈਂਟਾਂ ਤੇ ਰੋਕ ਵੀ ਲਗਾਤੀ ਹੈ। ਲੇਕਿਨ ਗੱਲ ਇਹ ਹੈ ਕਿ ਜੇ ਹੁਣ ਇੱਕ ਵਾਰ ਮੇਰੀ ਤਾਂ ਆਪਣੀ ਸੋਚ ਹੈ, ਕਿਉਂਕਿ ਪੰਜਾਬ ਦਾ ਡਰੱਗ ਦਾ ਮੁੱਦਾ ਬੜਾ ਸੰਵੇਦਨਸ਼ੀਲ ਮੁੱਦਾ, ਮੇਰੀ ਅਪੀਲ ਵੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਵੀ ਅਮਨ ਅਰੋੜਾ ਹੋਰਾਂ ਨੂੰ। ਹੁਣ ਇੱਕ ਵਾਰੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿਓ। ਇਹ ਨਾ ਹੋਵੇ ਕਿ ਇਹ ਚਿੱਠੀ ਫੇਰ 10 ਸਾਲਾਂ ਬਾਅਦ ਹਥਿਆਰ ਬਣੇ। ਇੱਕ ਵਾਰ ਸਾਹਮਣੇ ਲੈ ਆਓ, ਜਾਂਚ ਕਰੋ। ਅਗਰ ਇਹਨਾਂ ਨੇ 2006 ਵਾਲੇ ਦੇ ਵਿੱਚ ਕੋਈ ਵੀ ਇਹਨਾਂ ਨੇ ਉਸ ਦੇ ਵਿੱਚ ਮਦਦ ਕੀਤੀ ਹੈ ਡਰੱਗ ਸਮਗਲਰ ਬੀਬੀ ਦੀ ਉਹ, ਤੇ ਜੇ ਇਹਨਾਂ ਨੇ ਸੁਮੇਧ ਸੈਣੀ ਤੇ ਬੰਬ ਵਾਲੇ ਮਸਲੇ 'ਚ ਇਹਨਾਂ ਦਾ ਕੋਈ ਲਿੰਕ ਇਸਟੈਬਲਿਸ਼ ਹੁੰਦਾ, ਫਿਰ ਛੱਡੋ ਨਾ, ਫਿਰ ਇੱਕ ਵਾਰੀ ਕਾਰਵਾਈ ਜ਼ਰੂਰ ਕਰੋ। ਲੇਕਿਨ ਗੱਲ ਇਹ ਹੈ ਕਿ ਇਹੀ ਮੁੱਦਾ ਬਾਰ-ਬਾਰ ਆਪਾਂ ਲੈ ਕੇ ਆਵਾਂਗੇ, ਫਿਰ ਜਨਤਾ 'ਚ ਵੀ ਲੱਗਦਾ ਹੈ ਯਾਰ ਇਹੀ 5-7 ਸਾਲਾਂ ਬਾਅਦ ਚਿੱਠੀ ਕੱਢ ਲੈਂਦੇ ਆ, ਰੌਲਾ ਪੈ ਜਾਂਦਾ। ਲੇਕਿਨ ਮੈਨੂੰ ਉਮੀਦ ਹੈ ਕਿ ਹੁਣ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊਗਾ। ਜੇ ਹੁਣ ਨਾ ਹੋਇਆ, ਫਿਰ ਕਦੀ ਨਹੀਂ ਹੋਏਗਾ।
ਡਾਕਟਰ ਸਾਹਿਬ, ਇਹ ਮਾਮਲਾ ਜਿਹੜਾ ਬਣਿਆ ਸੀ, ਇਹ ਉਤੋਂ ਹਟ ਕੇ ਮਲਟੀ ਕਾਰਨਰਡ ਹੋ ਗਿਆ, ਖਾਸ ਤੌਰ ਤੇ ਅਮਨ ਅਰੋੜਾ ਦੇ ਕੱਲ ਦੇ ਬਿਆਨ ਤੋਂ ਬਾਅਦ। ਤੁਹਾਨੂੰ ਲੱਗਦਾ ਪ੍ਰਤਾਪ ਬਾਜਵਾ ਹੁਣ ਇਹ 'ਚ ਕਸੂਤੇ ਫਸਣਗੇ?
ਕਸੂਤੇ ਫਸ ਗਏ ਨੇ। ਮੇਰੀ ਯਾਰ ਤੁਸੀਂ ਗੱਲ ਨਹੀਂ ਸਮਝਦੇ। ਉਹ ਜਿਹੜਾ ਮਸਲਾ ਸੁਮੇਧ ਸਿੰਘ ਸੈਣੀ ਤੇ ਬੰਬ ਚੱਲਣ ਵਾਲਾ, ਉਹ ਇੱਕ ਅੱਤਵਾਦੀ ਹਮਲਾ ਸੀ ਉਹਨਾਂ ਤੇ। ਉਹਦੇ ਵਿੱਚ ਉਹ ਅੱਤਵਾਦੀ ਹਮਲਾ ਸੀ, ਉਹ ਤਾਂ ਪਾਕਿਸਤਾਨ ਤੋਂ ਸਪਾਂਸਰਡ ਹਮਲਾ ਸੀਗਾ, ਕਿਉਂਕਿ ਐਕਸਪਲੋਸਿਵ ਤਾਂ ਪੰਜਾਬ ਦੇ ਵਿੱਚ ਕਿਤੇ ਬਣਦਾ ਨਹੀਂ, ਨਾ ਦੇਸ਼ 'ਚ ਬਣਦਾ। ਉਹ ਆਇਆ ਤਾਂ ਉੱਥੋਂ ਹੀ ਆ ਸਾਰਾ ਸੁਮੇਧ ਸਿੰਘ ਸੈਣੀ ਤੇ ਹਮਲਾ ਕਰਨ ਲਈ। ਤੇ ਸੁਮੇਧ ਸਿੰਘ ਸੈਣੀ ਤੇ ਜਿਹੜਾ ਬੰਬ ਦਾ ਹਮਲਾ ਹੋਇਆ, ਉਹ ਅੱਤਵਾਦੀ ਹਮਲਾ ਸੀ। ਤੇ ਉਹ ਅੱਤਵਾਦੀ ਹਮਲੇ ਦੇ ਵਿੱਚ ਜਿਹੜਾ ਦੋਸ਼ੀ ਹੈ, ਅਗਰ ਉਹਦੇ ਲਿੰਕ ਇਸਟੈਬਲਿਸ਼ ਹੋਏ ਆ ਇਹਨਾਂ ਨਾਲ, ਇਹਦੇ ਭਰਾ ਨੂੰ ਪੁੱਛਤਾਛ ਕੀਤੀ ਗਈ ਹੈ ਤੇ ਹਰਚਰਨ ਸਿੰਘ ਬਰਾੜ ਵਰਗਿਆਂ ਨੇ ਇਹਨੂੰ ਛੁਡਾਇਆ, ਤੇ ਫਿਰ ਬਹੁਤ ਵੱਡੀ ਗੱਲ ਹੈ ਨਾ। ਇਸਦਾ ਮਤਲਬ ਕੋਈ ਨਾ ਕੋਈ ਤਾਂ ਕਿਤੇ ਨਾ ਕਿਤੇ ਗੱਲ ਹੈ ਜਿਹਨੂੰ ਨੱਪਿਆ ਗਿਆ ਉਸ ਵੇਲੇ।
ਪਾਕਿਸਤਾਨ ਤੋਂ ਆਏ ਡਰੋਨਸ ਦਾ ਇਨਪੁਟ, ਦੂਸਰੇ ਪਾਸੇ ਬਾਜਵਾ ਭਰਾਵਾਂ ਦਾ ਸੋ ਕਾਲਡ ਅੱਤਵਾਦੀਆਂ ਦੇ ਨਾਲ ਕੋਈ ਲਿੰਕ ਹੋਣਾ, ਇਹ ਘੁੰਮ ਫਿਰ ਕੇ ਗੱਲ ਉੱਥੇ ਹੀ ਆਂਦੀ ਪਈ ਕਿ ਕੀ ਹੁਣ ਵੀ ਸੋਰਸ ਕਿਤੋਂ ਬਾਹਰੋਂ ਹੀ ਤਾਂ ਨਹੀਂ ਆ ਗਿਆ ਕਿਤੋਂ?
ਨਹੀਂ, ਦੇਖੋ ਗੱਲ ਪਤਾ ਕੀ ਹੈ, ਹੁਣ ਵੀ ਸੋਰਸ ਸਰ, ਇੱਕ ਗੱਲ ਹੁਣ ਤੁਹਾਨੂੰ ਮੈਂ ਦੱਸਦਾ ਸਾਹਿਬ ਸਿੰਘ ਜੀ, ਇਹ ਪੋਲੀਟੀਕਲ ਬਿਆਨਬਾਜ਼ੀਆਂ ਬਹੁਤ ਹੁੰਦੀਆਂ ਕਈ ਵਾਰੀ ਨਾ, ਫੁਕਰੀ ਪੰਥੀ ਕਰ ਜਾਂਦੇ ਪੋਲੀਟੀਕਲ ਲੀਡਰ। ਰਾਜਨੀਤਿਕ ਲੋਕਾਂ ਨੂੰ ਹੁੰਦੀ ਫੜ ਮਾਰਨ ਦੀ ਵੀ ਚਲੋ ਮਾਹੌਲ ਚੱਲਦਾ ਪਿਆ, ਵਿੱਚ ਆਪਾਂ ਵੀ ਆਪਣੇ ਦੋ ਬਿਆਨ ਤੱਤੇ ਦੇ ਦਈਏ, ਸਾਡੀ ਅਖਬਾਰ 'ਚ ਫੋਟੋ ਛਪ ਜੇ, ਚਾਰ ਕਾਲਮ ਖਬਰ ਛਪ ਜੇ, ਅਸੀਂ ਲੱਗੇ ਕਿ ਅਸੀਂ ਵੀ ਜਿੰਦਾ ਹੈਗੇ ਹਾਂ ਸਰਕਾਰ ਨੂੰ ਘੇਰਨ ਲਈ। ਲੇਕਿਨ ਗੱਲ ਇਹ ਹੈ ਕਿ ਜਿਹੜੇ ਦੇਸ਼ ਹਿੱਤ ਮਾਮਲੇ ਹੁੰਦੇ ਆ, ਦੇਸ਼ ਹਿੱਤ ਮਾਮਲਿਆਂ ਦੇ ਵਿੱਚ ਖਾਸ ਕਰਕੇ ਜਿਹੜੇ ਰਾਸ਼ਟਰਵਾਦ ਨਾਲ ਜੁੜੇ ਹੁੰਦੇ, ਬੜਾ ਸਹਿਜ ਕੇ ਬੋਲਣਾ ਚਾਹੀਦਾ। ਉਨਾ ਹੀ ਬੋਲਣਾ ਚਾਹੀਦਾ ਜਿੰਨਾ ਕੁ ਤੁਹਾਨੂੰ ਸਮਝ ਹੋਵੇ ਤੇ ਜਿੰਨਾ ਕੁ ਔਨ ਰਿਕਾਰਡ ਹੋਵੇ। ਹੁਣ ਮੈਂ ਤੁਹਾਨੂੰ ਇਹ ਦੱਸਦਾ ਕਿ ਕਈ ਵਾਰ ਐਜ਼ ਏ ਪੱਤਰਕਾਰ ਸਾਨੂੰ ਪਤਾ ਹੁੰਦਾ ਕਿ ਪੁਲਿਸ ਨੇ ਰਿਕਵਰੀ ਕਰ ਲਈ, ਸੀਰੀਅਸ ਕਹਿਣਾ ਪਿਆ। ਹੁਣ ਤਾਜ਼ਾ ਉਦਾਹਰਨ ਦੇ ਵਿੱਚ ਮੈਂ ਲੈਣਾ, ਨਵਜੋਤ ਸਿੰਘ ਮਾਹਲ ਕਾਊਂਟਰ ਇੰਟੈਲੀਜੈਂਸ ਚੀਫ ਨੇ ਦੁਆਬੇ ਦੇ, ਉਹਨਾਂ ਨੇ ਅੱਤਵਾਦੀ ਫੜੇ ਨੇ, 2 ਤੇ 2 4 ਐਕਸਪਲੋਸਿਵ ਫੜਿਆ, ਲੇਕਿਨ ਹਜੇ ਔਨ ਰਿਕਾਰਡ ਐਕਸਪਲੋਸਿਵ ਦਾ ਪਤਾ ਨਹੀਂ ਕਿੰਨਾ ਫੜਿਆ। ਨਾਮ ਜ਼ਰੂਰ ਹੈਗੇ ਪਤਾ ਮੈਨੂੰ, ਠੀਕ ਹੈ ਨਾ, ਨਾਮ ਹੈਗੇ, ਲੇਕਿਨ ਵਿਸਫੋਟਕ ਕਿੰਨਾ ਫੜਿਆ, ਮੈਂ ਐਵੇਂ ਕਹਿੰਦਾ ਜੀ 1400 ਕਿਲੋ ਫੜ ਲਿਆ ਜੀ, 800 ਕਿਲੋ ਫੜ ਲਿਆ। ਜਦੋਂ ਔਨ ਰਿਕਾਰਡ ਮੈਂ ਅੱਖਾਂ ਨਾਲ ਸਾਹਮਣੇ ਆ ਜਾਊਗਾ, ਉਦੋਂ ਖਬਰ ਨਸ਼ਰ ਕੀਤੀ ਜਾਣੀ ਚਾਹੀਦੀ ਹੈ। ਹਾਂਜੀ, 17 ਬੰਬ ਗ੍ਰਨੇਡ ਫੜੇ ਗਏ ਨੇ ਜਾਂ 4 ਕਿਲੋ ਜਿੰਨਾ ਵੀ ਫੜਿਆ ਗਿਆ, ਔਨ ਰਿਕਾਰਡ ਆਵੇ, ਫਿਰ ਤੁਸੀਂ ਉਹਨੂੰ ਜਿੰਨਾ ਮਰਜ਼ੀ ਨਸ਼ਰ ਕਰੋ। ਅਦਰਵਾਈਜ਼ ਤਾਂ ਜੇ ਮੈਂ ਅੱਜ ਕਹਿੰਦਾ ਜੀ ਇੰਨੇ ਕਿਲੋ ਫੜਿਆ ਗਿਆ, ਐਵੇਂ ਹਵਾ 'ਚ ਫੁਕਰੀ ਮਾਰਦਾ, ਫਿਰ ਤਾਂ ਇੱਕ ਦਹਿਸ਼ਤ ਵਾਲੀ ਗੱਲ ਹੋ ਗਈ ਨਾ, ਇੱਕ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੋ ਗਈ। ਹੁਣ ਦੂਜੀ ਜਿਹੜੀ ਗੱਲ ਹੈ ਬਈ ਇਹ ਗੱਲਾਂ ਜਿਹੜੀਆਂ ਰਾਸ਼ਟਰਵਾਦ ਦੇ ਨਾਲ ਜੁੜੀਆਂ ਹੁੰਦੀਆਂ, ਜਿਹੜੀਆਂ ਦੇਸ਼ ਹਿੱਤ ਨਾਲ ਜੁੜੀਆਂ ਹੁੰਦੀਆਂ, ਇਹਨਾਂ ਨੂੰ ਕਿਤੇ ਹਲਕੇ ਨਾਲ ਨਹੀਂ ਲੈਣਾ ਚਾਹੀਦਾ। ਆਵਾਮ ਹੈ ਹਿੰਦੁਸਤਾਨ ਦੀ, ਦਹਿਸ਼ਤ ਫੈਲਦੀ ਹੈ, 32 ਬੰਬ ਹਜੇ ਪਏ ਨੇ। ਤੁਸੀਂ ਇਹ ਸੋਚੋ ਇਸ ਲਾਈਨ ਦਾ ਅਸਰ ਕਿੰਨਾ ਹੋਇਆ ਪੰਜਾਬ 'ਚ, ਪੰਜਾਬ 'ਚ ਅਸਰ ਕਿੰਨਾ ਹੋਇਆ। ਹਰ ਕੋਈ ਬੰਦਾ ਇਹੀ ਸੋਚੀ ਜਾਂਦਾ ਯਾਰ ਕਿਤੇ ਨਾ ਕਿਤੇ ਫਟ ਨਾ ਜਾਣ। ਠੀਕ ਹੈ ਯਾਰ, ਹੁਣ ਵੀ ਜੇ ਤੁਹਾਡੇ ਕੋਲ ਕੋਈ ਸੋਰਸ ਫੈਕਟਫੁਲ ਹੈਗਾ ਹੁਣ ਵੀ, ਪਰ ਇਹ ਅਸੀਂ ਨਸ਼ਰ ਕਿਉਂ ਕਰਨਾ? ਹਾਂ, ਔਨ ਰਿਕਾਰਡ ਪੁਲਿਸ ਕਿਸੇ ਅੱਤਵਾਦੀ ਨੂੰ ਫੜ ਲੇ, ਉਹ ਅੱਤਵਾਦੀ ਬੋਲੇ ਕਿ ਮੈਂ 50 ਮੰਗਾਏ ਸੀ, ਮੇਰੇ ਕੋਲ 18 ਮੈਂ ਯੂਜ਼ ਕਰ ਚੁੱਕਾ, 32 ਮੇਰੇ ਕੋਲ ਪਏ ਆ। ਫਿਰ ਤੁਸੀਂ ਜਦੋਂ ਔਨ ਰਿਕਾਰਡ ਉਹਦੀ ਪੁੱਛ ਗਿੱਛ ਪੜ੍ਹ ਲਓ, ਫਿਰ ਤੁਸੀਂ ਜ਼ਰੂਰ ਕਹਿ ਸਕਦੇ ਹੋ ਕਿ ਹਾਂ ਯਾਰ ਮੰਨ ਲਓ ਇਹ ਅੱਤਵਾਦੀ ਫੜਿਆ ਗਿਆ, ਇਹਨੇ ਆਪਣੇ ਕਬੂਲਨਾਮੇ 'ਚ ਕਿਹਾ, ਤੇ ਇਹਦਾ ਮਤਲਬ ਕੋਈ ਨਾ ਕੋਈ ਪੰਜਾਬ ਨੂੰ ਵੱਡਾ ਖਤਰਾ ਹੈਗਾ ਤੇ ਸੁਰੱਖਿਆ ਏਜੰਸੀਆਂ ਮਜ਼ਬੂਤ। ਤੁਸੀਂ ਇਉਂ ਤੁਹਾਡੇ ਕੋਲ ਕੋਈ ਰਿਟਨ ਐਵੀਡੈਂਸ ਨਹੀਂ, ਤੁਹਾਡੇ ਕੋਲ ਕੋਈ ਤੁਸੀਂ ਸੋਰਸ ਜਿਹੜਾ ਹੈਗਾ, ਜਾਂ ਤਾਂ ਸੋਰਸ ਨੂੰ ਰਿਟਨ ਐਵੀਡੈਂਸ 'ਚ ਲੈ ਕੇ ਆਓ। ਹੁਣ ਮੇਰੇ ਸੋਰਸ ਵੀ ਕਹਿੰਦੇ ਆ ਬੜਾ ਐਕਸਪਲੋਸਿਵ ਫੜਿਆ, ਅਗਲੇ ਨਵਜੋਤ ਮਾਲ ਹੋਰੀ ਮੈਨੂੰ ਦੱਸਦੇ ਥੋੜ੍ਹਾ ਨੇ, ਉਹ ਨਹੀਂ ਦੱਸਦੇ, ਜਿੰਨਾ ਮਰਜ਼ੀ ਪਵਾ ਲਓ ਤੁਸੀਂ ਯਾਰ, ਨਹੀਂ ਦੱਸਦੇ। ਹੁਣ ਜਦ ਤੱਕ ਮੈਂ ਉਹਨੂੰ ਔਨ ਰਿਕਾਰਡ ਪੜ੍ਹਾਂਗਾ ਨਹੀਂ, ਮੈਂ ਨਹੀਂ ਲਿਖਾਂਗਾ, ਮੈਂ ਨਹੀਂ ਲਿਖਾਂਗਾ।
ਡਾਕਟਰ ਸਾਹਿਬ, ਇੱਥੇ ਪ੍ਰਤਾਪ ਸਿੰਘ
ਗੱਲ ਸੁਣ ਲਓ, ਬੜਾ ਸੀਰੀਅਸ ਮੁੱਦੇ ਹੁੰਦੇ ਨਾ ਬਈ। ਦੇਖੋ, ਤੁਸੀਂ ਗੱਲ ਨਹੀਂ ਸਮਝਦੇ ਪਏ। ਪੰਜਾਬ ਦੀ ਮੈਂ ਕਹਿੰਦਾ ਬਈ ਮੌਜੂਦਾ ਹਾਲਾਤ ਬੜੇ ਖਤਰਨਾਕ ਨੇ। ਉਹ ਕਿਉਂ ਖਤਰਨਾਕ ਨੇ, ਮੈਂ ਤੁਹਾਨੂੰ ਦੱਸਦਾ। ਅੰਮ੍ਰਿਤਸਰ ਗ੍ਰਨੇਡ ਦੇ ਮੰਦਰ ਦੇ ਉੱਤੇ ਹਮਲਾ ਹੋਇਆ, ਹਿੰਦੂ ਧਰਮ ਸਥਲ ਨੂੰ ਟਾਰਗੇਟ ਕੀਤਾ ਗਿਆ, ਬਾਬਾ ਸਾਹਿਬ ਦੀ ਅੰਬੇਦਕਰ ਦੀ ਮੂਰਤੀ ਅੰਮ੍ਰਿਤਸਰ 'ਚ ਤੋੜੀ ਗਈ ਤੇ ਸਾੜੀ ਗਈ। ਫਿਲੌਰ ਦੇ ਵਿੱਚ ਬਾਬਾ ਸਾਹਿਬ ਦੀ ਅੰਬੇਦਕਰ ਦੀ ਮੂਰਤੀ ਤੇ ਲਿਖ ਕੇ ਉਹ ਬੇਅਦਬੀ ਕੀਤੀ ਗਈ, ਯਾਨੀ ਦਲਿਤਾਂ ਨੂੰ ਭੜਕਾਇਆ ਗਿਆ। ਉਹ ਆਬਾਦੀ ਜਿਹੜੀ ਦਲਿਤਾਂ ਦਾ ਗੜ੍ਹ ਹੈ ਫਿਲੌਰ, ਜਿੱਥੇ 50% ਦਲਿਤ ਨੇ, ਉੱਥੇ ਜਾ ਕੇ ਬਾਬਾ ਸਾਹਿਬ ਦੀ ਅੰਬੇਦਕਰ ਦੀ ਮੂਰਤੀ ਤੇ ਬੇਅਦਬੀ ਕੀਤੀ ਗਈ, ਭੜਕਾਉਣ ਦੀ ਕੋਸ਼ਿਸ਼ ਸੀ। ਅੰਮ੍ਰਿਤਸਰ ਸਿਟੀ ਹਿੰਦੂ ਡੋਮੀਨੇਟਿੰਗ ਹੈ, ਉੱਥੇ ਭੜਕਾਉਣ ਦੀ ਹਿੰਦੂਆਂ ਨੂੰ ਕੋਸ਼ਿਸ਼ ਕੀਤੀ ਗਈ, ਮੰਦਰ 'ਚ ਹਮਲਾ। ਤੁਸੀਂ ਜਲੰਧਰ ਹਿੰਦੂ ਡੋਮੀਨੇਟਿੰਗ ਹੈ, ਬੀਜੇਪੀ ਡੋਮੀਨੇਟਿੰਗ ਹੈ, ਉਹਨਾਂ ਦੇ ਬੀਜੇਪੀ ਦੇ ਲੀਡਰ ਜਿਹੜੇ ਮਨੋਰੰਜਨ ਕਾਲੀਆ, ਉਹਨਾਂ ਦੇ ਹਮਲਾ ਕੀਤਾ ਗਿਆ, ਇਹ ਭੜਕਾਉਣ ਦੀ ਕੋਸ਼ਿਸ਼ ਹੈ। ਇਹੋ ਜਿਹੇ ਸੰਵੇਦਨਸ਼ੀਲ ਵਕਤ ਦੇ ਵੇਲੇ ਜਦੋਂ ਪੰਜਾਬ ਦੇ ਵਿੱਚ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਔਰ Arpit Shukla special DGP, counter intelligence ਦੇ ਚੀਫ ਨਵਜੋਤ ਮਾਲ, ਡੀਆਈਜੀ ਨਵੀਨ ਸਿੰਗਲਾ, ਇਹ ਦਿਨ ਰਾਤ ਸੌਂਦੇ ਨਹੀਂ ਪਏ, ਹਨੇਰੀ ਲਿਆਂਦੀ ਪਈ ਆ। ਤੁਸੀਂ ਗੱਲ ਪਤਾ ਕੀ, ਮੈਂ ਕਿਹੜਾ ਮਹਿਲ 'ਚ ਰਹਿਣਾ ਯਾਰ, ਮੈਂ ਕੋਈ ਇੱਦਾਂ ਦੇ ਏਸੀ ਵਾਲੇ ਕਮਰਿਆਂ ਦੇ ਮਹਿਲਾਂ 'ਚ ਰਹਿੰਦਾ ਨਹੀਂਗਾ। ਮੈਂ ਰਾਤੀ ਆਪ ਸੜਕਾਂ 'ਤੇ ਵੇਖਦਾ ਕਿੱਦਾਂ ਸਾਰੀ ਦਿਹਾੜੀ ਦਿਹਾੜੀ ਫਾਈਲਾਂ ਦੇ ਵਿੱਚ ਕਮਲੇ ਹੋਏ ਪਏ, ਇੱਧਰੋਂ ਦੌੜ ਉੱਧਰੋਂ ਦੌੜ, ਹਾਲਾਤ ਖਰਾਬ ਹੋਏ ਪਏ ਆ। ਔਰ ਇਹਦੇ ਵਿੱਚ ਆ ਕੇ ਕਹਿ ਦੋ 32 ਬੰਬ ਪਏ ਆ ਜੀ। ਉਹ ਯਾਰ ਪੜ੍ਹ ਤਾਂ ਲਓ, ਐਵੀਡੈਂਸ ਤਾਂ ਲੈ ਲਓ। ਜਦ ਤੱਕ ਤੁਹਾਡਾ ਸੋਰਸ ਰਿਟਨ ਐਵੀਡੈਂਸ ਨਾ ਆਵੇ, ਤੁਸੀਂ ਦੇਸ਼ ਹਿੱਤ ਦੇ ਉੱਤੇ ਕੋਈ ਮਾਮਲੇ 'ਚ ਨਹੀਂ ਬੋਲਣਾ ਚਾਹੀਦਾ ਕਿਸੇ ਪੋਲੀਟੀਕਲ ਲੀਡਰ ਨੂੰ। ਇਹ ਕੋਈ ਰੋਟੀਆਂ ਸੇਕਣ ਵਾਲਾ ਮਸਲਾ ਥੋੜਾ। ਹੁਣ ਤੁਸੀਂ ਗੱਲ ਨਹੀਂ ਸਮਝਦੇ ਪਏ। ਅੱਜ ਅਮਨ ਅਰੋੜਾ ਨੇ ਉਹੀ ਗੱਲ ਜੋੜਤੀ ਵੀ ਤੁਹਾਡੇ ਲਿੰਕ ਆਪਣੇ ਹੈਗੇ ਆ, ਤੁਸੀਂ ਕਿਵੇਂ ਕਿਸੇ ਨੂੰ ਐਸਟੈਬਲਿਸ਼ ਕਰਕੇ ਕਿਸੇ ਨੂੰ ਕਹਿ ਦਿਓਗੇ?
ਡਾਕਟਰ ਸਾਹਿਬ, ਇਹਦੇ ਵਿੱਚ ਨਾ ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਦੀ ਵੀ ਹੈ। ਚਲੋ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਤੱਥ ਬੋਲੇ ਆ, ਪਰ ਉਹ ਇੱਕ ਅਖਬਾਰ ਨੇ ਵੀ ਨਸ਼ਰ ਕੀਤਾ। ਦੇਖੋ, ਹੁਣ ਆਪਾਂ ਕਹਿ ਸਕਦੇ ਹਾਂ ਪ੍ਰਤਾਪ ਸਿੰਘ ਬਾਜਵਾ ਦੇ ਸੋਰਸਸ ਇਦਾਂ ਉਦਾਂ ਹੋ ਸਕਦੇ ਆ, ਘੱਟ ਕੰਟਰਾਡਿਕਟਰੀ ਹੋ ਸਕਦੇ, ਵੱਧ ਹੋ ਸਕਦੇ ਆ, ਪਰ ਅਖਬਾਰ ਦੇ ਸੋਰਸ ਵੀ ਤਾਂ ਨਾਲ ਹੀ ਹੈ, ਜਾਂ ਤਾਂ ਫਿਰ ਅਖਬਾਰ ਦੇ ਪੱਤਰਕਾਰ ਨੂੰ ਵੀ ਪੁੱਛਿਆ ਜਾਵੇ।
ਦੇਖੋ, ਉਹ ਉਹਨਾਂ ਦਾ ਏਜੰਸੀਆਂ ਦਾ ਕੰਮ ਹੈ, ਅਖਬਾਰ ਦੇ ਸੋਰਸਿਸ ਨੂੰ ਪਤਾ ਕਰਨਾ ਏਜੰਸੀਆਂ ਦਾ ਕੰਮ ਹੈ। ਮੈਂ ਵੀ ਲਿਖਦਾ, ਮੈਂ ਜਰਨਲਿਸਟ ਹਾਂ, ਮੈਂ ਵੀ ਲਿਖਦਾ। ਜੇ ਮੈਂ ਲਿਖਿਆ, ਮੈਨੂੰ ਵੀ ਕਈ ਵਾਰੀ ਏਜੰਸੀਆਂ ਪੁੱਛਦੀਆਂ ਨੇ ਇਹ ਤੁਸੀਂ ਲਿਖਿਆ ਕਿਹੜੇ ਸੋਰਸ ਹੈ। ਹੋ ਸਕਦਾ ਉਹਦੇ ਆਪਣੇ ਸੋਰਸ ਉਹਨੂੰ ਦਿਖਾਵੇ, ਲੇਕਿਨ ਗੱਲ ਇਹ ਹੈ ਕਿ ਤੁਸੀਂ ਇੱਕ ਜ਼ਿੰਮੇਦਾਰ ਹੋ, ਉਹਦੇ ਕੋਲ ਕੋਈ ਸੰਵਿਧਾਨਿਕ ਅਹੁਦਾ ਥੋੜ੍ਹਾ ਵਾ। ਸੁਖਬੀਰ ਬਾਜਵਾ ਜਿਹੜੇ ਨੇ ਪੱਤਰਕਾਰ ਨੇ, ਉਹਨਾਂ ਦੇ ਉੱਤੇ ਕਨਸਟੀਟਿਊਸ਼ਨਲ ਪੋਸਟ ਨਹੀਂ ਹੈਗੀ ਉਹਨਾਂ ਕੋਲੇ, ਉਹ ਜਰਨਲਿਸਟ ਨੇ, ਉਹਨਾਂ ਦਾ ਕੰਮ ਹੈ ਖਬਰ ਲਿਖਣਾ। ਜੇ ਉਹ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਹੋਣਗੇ ਜਾਂ ਮੈਂ ਬੈਠਾ ਹੋਊਂਗਾ, ਮੇਰੇ ਲਈ ਪਹਿਲਾਂ ਦੇਸ਼ ਤੇ ਸੰਵਿਧਾਨ ਹੁੰਦਾ। ਪਹਿਲਾਂ ਸੰਵਿਧਾਨ ਦੀ ਸਹੁੰ ਖਾ ਕੇ ਕਨਸਟੀਟਿਊਸ਼ਨ ਤੇ ਬੈਠੇ ਹੁੰਦੇ ਆ। ਤੇ ਜੇ ਪਤਾ ਵੀ ਹੋਵੇ ਸੰਵਿਧਾਨ ਦੇ ਵਿੱਚ ਕੀ ਹੁੰਦਾ, ਸਹੁੰ ਕਾਹਦੀ ਖਾਂਦੇ ਬਈ? ਜਿਹੜੀਆਂ ਸੀਕ੍ਰੇਟ ਫਾਈਲਾਂ, ਤੁਹਾਨੂੰ ਪਤਾ ਕਸਮ ਕਿਸ ਚੀਜ਼ ਦੀ ਖਾਧੀ ਜਾਂਦੀ ਆ? ਜਿਹੜੀ ਸੀਕ੍ਰੇਟ ਫਾਈਲਾਂ, ਜਿਹੜੀਆਂ ਦੇਸ਼ ਹਿੱਤ ਵਾਲੀਆਂ ਗੱਲਾਂ ਮੈਂ ਉਜਾਗਰ ਨਹੀਂ ਕਰਾਂਗਾ, ਇਹ ਖਾਂਦੇ ਆ ਨਾ ਬਈ ਹਿੰਦੁਸਤਾਨ ਦੀ, ਪੰਜਾਬ ਦੀ ਜਿਹੜੀ ਪ੍ਰਾਈਵੇਸੀ ਸੀਕ੍ਰੇਸੀ ਹੈ, ਉਹਦੇ ਉੱਤੇ ਮੈਂ ਪਹਿਰਾ ਦੇਵਾਂਗਾ, ਸੰਵਿਧਾਨ 'ਚ ਹੈ। ਤੇ ਤੁਸੀਂ ਸੀਕ੍ਰੇਟ ਚੀਜ਼ਾਂ ਨੂੰ ਬਾਹਰ ਕੱਢੀ ਜਾਂਦੇ ਪਏ ਹੋ। ਅੱਜ ਇੰਟੈਲੀਜੈਂਸ ਦੀਆਂ 3600 ਰਿਪੋਰਟਸ ਹੈਗੀਆਂ, 3600 ਰਿਪੋਰਟਸ ਹੈ। ਮੈਨੂੰ ਪਤਾ ਕਿਹੜੀਆਂ ਰਿਪੋਰਟਸ ਹੈ, ਲੇਕਿਨ ਜਦੋਂ ਲੱਗਦਾ ਕਿ ਇਹ ਰਿਪੋਰਟਸ ਅਗਰ ਛਪ ਜਾਂਦੀਆਂ ਤੇ ਜਾਤੀ ਦੰਗੇ ਹੋ ਸਕਦੇ ਆ। ਇਹ ਵੀ ਜਰਨਲਿਜ਼ਮ ਦਾ ਇੱਕ ਅਸੂਲ ਹੈ ਸਾਹਿਬ ਸਿੰਘ ਜੀ, ਸਾਨੂੰ ਸਿਖਾਇਆ ਜਾਂਦਾ, ਪੜ੍ਹਾਇਆ ਜਾਂਦਾ ਕਿ ਉਹ ਖਬਰ ਜਿਹਦਾ ਦੇਸ਼ ਹਿੱਤ ਦੇ ਖਿਲਾਫ ਹੋਵੇ, ਉਹ ਖਬਰ ਜਿਹਦੇ ਨਾਲ ਜਾਤੀਏ ਦੰਗੇ ਫੈਲਣ ਦਾ ਸ਼ੰਕਾ ਹੋਵੇ, ਉਹ ਖਬਰ ਨਹੀਂ ਲਾਣੀ।
ਇਹ ਅਸੂਲ ਹੈ ਜਰਨਲਿਜ਼ਮ ਦਾ, ਤੇ ਇਹਦੇ ਉੱਤੇ ਸਾਰੇ ਪੱਤਰਕਾਰ ਪਹਿਰਾ ਦਿੰਦੇ ਆ ਵੀ ਅਸੀਂ ਉਨੀ ਕੁ ਖਬਰ ਲਾਣੀ ਹੈ ਜਿਹਦੇ ਨਾਲ ਜਾਤ ਪਾਤ ਧਰਮ ਦੇ ਦੰਗੇ ਨਾ ਹੋਣ। ਤੁਸੀਂ ਦੇਖਿਆ ਕਈ ਵਾਰ ਲਿਖਿਆ ਜਾਂਦਾ ਹੈ ਕਮਿਊਨਿਟੀ ਨੂੰ, ਆਪਾਂ ਲਿਖਦੇ ਨੇ ਏਕ ਵਿਸ਼ੇਸ਼ ਸਮੁਦਾਇ, ਸਿੱਧਾ ਅਸੀਂ ਨਹੀਂ ਲਿਖਦੇ ਵੀ ਫਲਾਣਾ ਸਮੁਦਾਇ। ਕਿਉਂ ਲਿਖਿਆ ਜਾਂਦਾ ਇੱਕ ਵਿਸ਼ੇਸ਼ ਸਮੁਦਾਇ? ਉਹ ਵਰਡ ਇਸੇ ਕਰਕੇ ਸਾਨੂੰ ਅੱਖਰ ਦਿੱਤਾ ਜਾਂਦਾ ਹੈ ਬਈ ਤੁਸੀਂ ਉਸ ਕਮਿਊਨਿਟੀ ਨੂੰ ਟਾਰਗੇਟ ਨਾ ਕਰੋ ਤਾਂ ਕਿ ਉਹਨਾਂ ਦੇ ਵਿੱਚ ਅੱਗ ਨਾ ਲੱਗੇ। ਸੋ ਇਹ ਚੀਜ਼ਾਂ ਨੂੰ ਸਮਝਣਾ ਚਾਹੀਦਾ। ਪ੍ਰਤਾਪ ਬਾਜਵਾ ਤਾਂ ਉੱਦਾਂ ਸਿਆਣੇ ਲੀਡਰ ਹੈ ਯਾਰ, ਹੰਢ ਚੁੱਕੇ ਨੇ, ਤਜਰਬਾ, ਲੋਕ ਸਭਾ ਮੈਂਬਰ, ਰਾਜ ਸਭਾ ਮੈਂਬਰ, ਪੰਜਾਬ ਦੇ ਮੰਤਰੀ, ਪੰਜਾਬ ਦੇ ਪ੍ਰਧਾਨ, ਵਿਪੱਖ ਦੇ ਲੀਡਰ, ਹੋਰ ਕੀ ਚਾਹੀਦਾ? ਇਹਦੇ ਵਿੱਚ ਹੀ ਬੰਦੇ ਦੀ ਟ੍ਰੇਨਿੰਗ ਪੂਰੀ ਹੋ ਜਾਂਦੀ ਹੈ। ਜੇ ਤੁਸੀਂ ਬੋਲਣਾ ਫਿਰ ਤੁਸੀਂ ਕਾਗਜ਼ ਬੋਝੇ 'ਚ ਪਾ ਕੇ ਰੱਖੋ, ਬਾਈ ਆ ਸੈਦੁਲ ਅਮੀਨ ਨੇ ਬੋਲਿਆ ਸੀ ਪੁੱਛ ਗਿੱਛ 'ਚ ਕਿ 18 ਫੱਟ ਕੇ 50 ਮੰਗਾਏ ਸੀ। ਦੂਜੀ ਜਿਹੜੀ ਗੱਲ ਦੱਸਾਂ ਤੁਹਾਨੂੰ, ਇਹ ਗੱਲ 100% ਪ੍ਰੂਫ ਜੇ। ਪੰਜਾਬ ਦੇ ਪੁਲਿਸ ਅਫਸਰ ਤਾਂ ਚਲੋ ਕੋਈ ਦੱਸ ਕੇ ਰਾਜੀ ਨਹੀਂ ਇਹਨਾਂ ਮਾਮਲਿਆਂ ਬਾਰੇ, ਲੇਕਿਨ ਜਿਹੜੀ ਇੰਟੈਲੀਜੈਂਸ ਸਰਵਿਸਿਜ਼ ਦੂਜੇ ਦੇਸ਼ ਦੀਆਂ ਕੰਮ ਕਰ ਰਹੀਆਂ, ਉਹ ਕੱਟ ਡਾਊਨ ਕੰਮ ਕਰ ਰਹੀਆਂ। ਜਿਹੜਾ ਬੰਬ ਸੁੱਟਣ ਵਾਲਾ ਹੋਰ ਹੈ, ਉਹਦੇ ਪਿੱਛੇ ਹੋਰ ਹੈ, ਉਹਦੇ ਪਿੱਛੇ ਹੋਰ ਹੈ, ਉਹਦੇ ਪਿੱਛੇ ਹੋਰ ਹੈ, ਉਹਦੇ ਪਿੱਛੇ ਹੋਰ ਹੈ, ਤੇ ਅੱਗੋਂ ਭੇਜਣ ਵਾਲਾ ਕੋਈ ਹੋਰ ਹੈ। ਇੱਕ ਦੂਜੇ ਨੂੰ ਕੋਈ ਨਹੀਂ ਜਾਣਦਾ। ਤੁਸੀਂ ਮੈਨੂੰ ਦੱਸੋ, ਬੰਬ ਆਏ ਜਿੱਥੋਂ ਭੇਜੇ ਗਏ, ਜਿੰਨੇ ਉੱਥੇ ਰਿਸੀਵ ਕੀਤੇ, ਉਹ ਚਿਹਰੇ ਤਾਂ ਹਜੇ ਤੱਕ ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ। ਜਿੰਨੇ ਭੇਜੇ, ਜਿੰਨੇ ਰਿਸੀਵ ਕੀਤੇ, ਉਹਨਾਂ ਬਾਰੇ ਕਿਸੇ ਨੂੰ ਨਹੀਂ ਪਤਾ, ਕਿਉਂਕਿ ਚੇਨ ਟੁੱਟੀ ਹੋਈ ਆ। ਚੇਨ ਟੁੱਟੀ ਹੋਈ ਆ। ਸਿਰਫ ਗੂਗਲ ਲੋਕੇਸ਼ਨਾਂ ਪਾਕਿਸਤਾਨ ਤੋਂ ਪੈ ਰਹੀਆਂ ਜਾਂ ਬਾਹਰੋਂ ਪੈ ਰਹੀਆਂ, ਫਲਾਣੀ ਜਗ੍ਹਾ ਚੱਕ ਲਓ, ਬੈਗ ਚੱਕ ਲਓ, ਉਹ 'ਚ ਦੋ ਬੰਬ ਹੈ, ਇੱਕ ਬੰਬ ਹੈ, ਆਹ ਸੁੱਟ ਆਓ, ਆਹ ਕਰ ਆਓ। ਉਸ ਤੋਂ ਉੱਤੇ ਉਹਨੂੰ ਕੁਛ ਨਹੀਂ ਪਤਾ ਬਈ ਇਹ ਮੈਂ ਜਿਹੜਾ ਚੱਕ ਕੇ ਲਿਆ ਰਿਹਾ, ਇਹਦੇ ਪਿੱਛੇ ਕਿੰਨੇ ਆਏ, ਕਿਸੇ ਨੂੰ ਨਹੀਂ ਪਤਾ। ਇਹ ਗੁਰਦਾਸਪੁਰ ਉਤਰੇ, ਫਿਰੋਜ਼ਪੁਰ ਉਤਰੇ ਆ, ਅੰਮ੍ਰਿਤਸਰ ਉਤਰੇ, ਡੇਰਾ ਬਾਬਾ ਨਾਨਕ ਉਤਰੇ, ਕਿਸੇ ਨੂੰ ਕੁਛ ਨਹੀਂ ਪਤਾ। ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗ ਜਾਂਦਾ ਯਾਰ? ਇਹ ਪੰਜਾਬ ਦੀ ਪੁਲਿਸ ਨੂੰ ਨਹੀਂ ਪਤਾ। ਠੀਕ ਹੈ, ਉਹਨਾਂ ਦੇ ਆਪਣੇ ਰਾਅ ਤੋਂ, ਬਾਰਡਰ ਇੰਟੈਲੀਜੈਂਸ ਤੋਂ ਕੁਛ ਇਨਪੁਟਸ ਮਿਲ ਜਾਂਦੇ ਉਹਨਾਂ ਨੂੰ, ਉਹ ਵੀ ਅਨਆਫੀਸ਼ੀਅਲ ਹੁੰਦੇ ਆ। ਲੇਕਿਨ ਤੁਸੀਂ ਉਹ ਨਹੀਂ ਨਾ ਸਿੱਧਾ ਪੈਨਿਕ ਕ੍ਰੀਏਟ ਕਰ ਸਕਦੇ ਜਿਹੜਾ ਕਿਸੇ ਨੂੰ ਪਤਾ ਹੀ ਨਹੀਂ। ਤੁਸੀਂ ਇੱਦਾਂ ਕਿੱਦਾਂ ਕਰ ਲਓਗੇ? ਦੂਜੀ ਯਾਰ, ਚਲੋ ਜਿਹੜੇ ਮਸਲੇ ਤੇ ਆਪਾਂ ਗੱਲ ਕਰ ਰਹੇ ਹਾਂ ਬਈ ਅਮਨ ਅਰੋੜਾ ਜੀ ਨੇ ਜਿਹੜੇ ਐਲੀਗੇਸ਼ਨ ਲਗਾਏ ਆ, that are very serious, ਖਾਸ ਕਰਕੇ ਇੱਕ ਸੰਵਿਧਾਨਿਕ ਪੋਸਟ ਤੇ ਬੈਠੇ ਬੰਦੇ ਦੇ ਉੱਤੇ। ਤੇ ਇਮੀਡੀਏਟਲੀ ਮੈਨੂੰ ਲੱਗਦਾ ਹੈ ਕਿ ਪੰਜਾਬ ਦੀ ਸਰਕਾਰ ਨੂੰ ਹੁਣ ਇੱਕ ਜਿਹੜੇ ਦੋਸ਼ ਲੱਗੇ ਨੇ ਇਹਨਾਂ ਦਾ, ਹੁਣ ਚਲੋ ਕਾਰਵਾਈ ਤਾਂ ਸ਼ੁਰੂ ਹੋਈ ਆ, ਪਰਚਾ ਤਾਂ ਦਰਜ ਹੋਇਆ, ਇਸੇ ਇਨਵੈਸਟੀਗੇਸ਼ਨ 'ਚ ਉਹਦੀ ਵੀ ਇਨਵੈਸਟੀਗੇਸ਼ਨ ਹੋ ਜਾਣੀ ਚਾਹੀਦੀ ਹੈ, ਤਾਂ ਕਿ ਰੋਜ਼-ਰੋਜ਼ ਜਿਹੜੀ ਇੱਕ ਚਿੱਠੀ ਦਾ ਰੌਲਾ ਪੈ ਜਾਂਦਾ, ਇਹ ਆ ਕੇ ਇੱਕ ਵਾਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏ।
ਬਿਲਕੁਲ, ਇਹ ਜ਼ਰੂਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਜ਼ਰੂਰੀ ਹੈ ਔਰ ਇਸ ਮਸਲੇ ਨੂੰ ਲੈ ਕੇ ਸ਼ਾਇਦ ਆਉਂਦੇ ਸਮੇਂ ਨੂੰ ਇਹ ਵੇਖਣ ਨੂੰ ਵੀ ਮਿਲੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।